ਆਪਣੇ ਪੱਕੇ ਹੋਣ ਦੀ ਮੰਗ ਨੂੰ ਲੈ ਕੇ PRTC, ਪਨਬਸ ਅਤੇ ਪੰਜਾਬ ਰੋਡਵੇਜ਼ ਦੇ ਕੱਚੇ ਕਾਮਿਆਂ ਵੱਲੋਂ ਫਿਰ ਵਜਾ ਦਿੱਤਾ ਸੰਘਰਸ਼ ਦਾ ਵਿਗਲ ਅਤੇ 9, 10 ਅਤੇ 11 ਜੁਲਾਈ ਨੂੰ ਪੂਰਨ ਤੌਰ ਤੇ ਬੱਸਾਂ ਬੰਦ ਕਰਨ ਦਾ ਕਰ ਦਿੱਤਾ ਐਲਾਨ। ਅੱਜ ਬਠਿੰਡਾ ਦੇ ਵਰਕਸ਼ਾਪ ਦੇ ਉੱਤੇ ਇਹਨਾਂ ਵੱਲੋਂ ਕੀਤੀ ਗਈ ਗੇਟ ਰੈਲੀ। ਇਸ ਮੌਕੇ ਬਠਿੰਡਾ ਜ਼ਿਲ੍ਹੇ ਦੇ ਪ੍ਰਧਾਨ ਰਵਿੰਦਰ ਸਿੰਘ ਨੇ ਬੋਲਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਚੋਣਾਂ ਦੇ ਦੌਰਾਨ ਵਾਅਦੇ ਕੀਤੇ ਗਏ ਸੀ ਇਹਨਾਂ ਮੁਲਾਜ਼ਮਾਂ ਦੇ ਨਾਲ ਕਿ ਇਹਨਾਂ ਨੂੰ ਪੱਕੇ ਕੀਤਾ ਜਾਵੇਗਾ, ਲੇਕਿਨ ਉਹਨਾਂ ਵਾਅਦਿਆਂ ਦੇ ਵਿੱਚੋਂ ਕੋਈ ਵੀ ਵਾਅਦਾ ਜਿਹੜਾ ਉਹ ਪੂਰਾ ਨਹੀਂ ਕੀਤਾ ਤੇ ਹੁਣ ਵੀ ਲਗਾਤਾਰ ਲਾਰੇ ਤੇ ਲਾਰਾ ਲਗਾਇਆ ਜਾ ਰਿਹਾ ਹੈ। ਇਸ ਲਈ ਉਹਨਾਂ ਵੱਲੋਂ ਹੁਣ ਅੱਜ ਬਠਿੰਡਾ ਦੇ PRTC ਦੀ ਵਰਕਸ਼ਾਪ ਦੇ ਗੇਟ ਦੇ ਉੱਤੇ ਗੇਟ ਰੈਲੀ ਕੀਤੀ ਗਈ ਅਤੇ ਇਸ ਮੌਕੇ ਉਹਨਾਂ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਕਿ ਹੁਣ ਪੂਰੇ ਪੰਜਾਬ ਦੇ ਅੰਦਰ ਜਿਹੜੀ PRTC, ਪਨਬਸ ਅਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਨੇ ਜਿਹੜੀਆਂ, ਉਹ ਸਾਰੀਆਂ 9, 10 ਅਤੇ 11 ਜੁਲਾਈ ਨੂੰ ਪੂਰਨ ਤੌਰ ਤੇ ਬੰਦ ਰਹਿਣਗੀਆਂ। ਅਗਰ ਤੁਸੀਂ ਕਿਤੇ ਬਾਹਰ ਜਾਣ ਦਾ ਪ੍ਰੋਗਰਾਮ ਬਣਾਇਆ ਹੈ ਤਾਂ ਇਹਨਾਂ ਦਿਨਾਂ ਦੇ ਵਿੱਚ ਨਾ ਬਣਾਓ, ਕਿਉਂਕਿ ਤੁਹਾਨੂੰ ਕਾਫੀ ਵੱਡੀ ਸਮੱਸਿਆ ਜਿਹੜੀ ਉਹ ਆ ਸਕਦੀ ਹੈ। ਹੋ ਸਕਦਾ ਹੈ ਕਿ ਇਸ ਨੂੰ ਲੈ ਕੇ ਪੰਜਾਬ ਸਰਕਾਰ ਪਹਿਲਾਂ ਇਹਨਾਂ ਦੇ ਨਾਲ ਮੀਟਿੰਗ ਕਰੇ ਅਤੇ ਫੈਸਲਾ ਬਦਲ ਵੀ ਸਕਦਾ, ਲੇਕਿਨ ਇੱਕ ਵਾਰੀ ਇਹਨਾਂ ਵੱਲੋਂ ਜਿਹੜਾ ਇਹ ਆਪਣਾ ਐਲਾਨ ਜਿਹੜਾ ਉਹ ਅੱਜ ਇਹਨਾਂ ਵੱਲੋਂ ਕੀਤਾ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਆਪਣਾ ਬੱਸ ਸਟੈਂਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ PRTC, ਪਨਬਸ ਅਤੇ ਪੰਜਾਬ ਰੋਡਵੇਜ਼ ਦੇ ਕੱਚੇ ਕਾਮਿਆਂ ਵੱਲੋਂ ਜਿੱਥੇ ਸੰਘਰਸ਼ ਕੀਤਾ ਜਾ ਰਿਹਾ, ਇਹਨਾਂ ਵੱਲੋਂ ਗੇਟ ਰੈਲੀ ਕੀਤੀ ਜਾ ਰਹੀ ਹੈ, ਉੱਥੇ ਇਹਨਾਂ ਵੱਲੋਂ ਅੱਜ ਇੱਕ ਵੱਡਾ ਐਲਾਨ ਕੀਤਾ ਗਿਆ। ਉਹਨਾਂ ਕਿਹਾ ਕਿ ਸਰਕਾਰ ਸਾਡੀਆਂ ਮੰਗਾਂ ਤੇ ਗੌਰ ਨਹੀਂ ਇਹਨਾਂ ਵੱਲੋਂ ਕੀਤੀ ਜਾ ਰਹੀ, ਲਗਾਤਾਰ ਸਾਨੂੰ ਲਾਰੇ ਤੇ ਲਾਰਾ ਜਿਹੜਾ ਉਹ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਹੁਣ ਇੱਕ ਵੱਡੇ ਸੰਘਰਸ਼ ਦਾ ਬਿਗਲ ਜਿਹੜਾ ਉਹ ਇਹਨਾਂ ਵੱਲੋਂ ਅੱਜ ਵੀ ਆਪਣਾ ਵਜਾ ਦਿੱਤਾ ਗਿਆ। ਹੁਣ ਪੂਰੇ ਪੰਜਾਬ ਦੇ ਅੰਦਰ ਜਿਹੜੇ ਇਹ PRTC, ਪਨਬਸ ਤੇ ਪੰਜਾਬ ਰੋਡਵੇਜ਼ ਦੇ ਜਿਹੜੇ ਕੱਚੇ ਕਾਮੇ ਨੇ, ਉਹਨਾਂ ਵੱਲੋਂ 9, 10 ਅਤੇ 11 ਜੁਲਾਈ ਨੂੰ ਜਿਹੜਾ ਹੁਣ ਵੱਡੇ ਸੰਘਰਸ਼ ਦਾ ਬਿਗਲ ਵਜਾ ਦਿੱਤਾ ਗਿਆ। ਇਹਨਾਂ ਵੱਲੋਂ ਬੱਸਾਂ ਜਿਹੜੀਆਂ ਉਹ ਬੰਦ ਰੱਖੀਆਂ ਜਾਣਗੀਆਂ ਅਤੇ ਨਾਲ ਇਹਨਾਂ ਨੇ ਇਹ ਵੀ ਕਿਹਾ ਕਿ 10 ਤਰੀਕ ਨੂੰ ਉਹਨਾਂ ਵੱਲੋਂ ਚੰਡੀਗੜ੍ਹ ਵਿਖੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਇਹਨਾਂ ਵੱਲੋਂ ਕੀਤਾ ਜਾਵੇਗਾ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬੱਸ ਸਟੈਂਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਇਹਨਾਂ ਵੱਲੋਂ ਇੱਕ ਵੱਡੇ ਸੰਘਰਸ਼ ਦਾ ਐਲਾਨ ਹੈ ਜਿਹੜਾ ਇਹਨਾਂ ਵੱਲੋਂ ਕੀਤਾ ਗਿਆ, ਵੱਡੇ ਸੰਘਰਸ਼ ਦਾ ਬਿਗਲ ਜਿਹੜਾ ਉਹ ਵਜਾਇਆ ਗਿਆ। ਤੇ ਅਗਰ ਤੁਸੀਂ 9, 10 ਤੇ 11 ਤਰੀਕ ਨੂੰ ਕਿਤੇ ਬਾਹਰ ਜਾਣਾ ਹੈ ਤੇ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਬੱਸਾਂ ਦਾ ਪਹਿਲਾਂ ਹੀ ਜੋ ਇਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਇਹਨਾਂ ਵੱਲੋਂ ਬੱਸਾਂ ਬੰਦ ਰੱਖੀਆਂ ਜਾਣਗੀਆਂ ਤੇ ਤੁਹਾਨੂੰ ਕੋਈ ਵੱਡੀ ਸਮੱਸਿਆ ਨਾ ਆਵੇ, ਇਸ ਲਈ ਤੁਸੀਂ ਇਸ ਦਿਨ ਆਪਣਾ ਬਾਹਰ ਜਾਣ ਦਾ ਟੂਰ ਆ ਜਿਹੜਾ ਉਹ ਵੀ ਆਪਣਾ ਕੈਂਸਲ ਕਰ ਦਿਓ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਕਹਿੰਦੇ ਨੇ ਬਠਿੰਡਾ ਜ਼ਿਲ੍ਹੇ ਦੇ ਪ੍ਰਧਾਨ ਰਵਿੰਦਰ ਸਿੰਘ।
ਟਰਾਂਸਪੋਰਟ ਮੰਤਰੀ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! PRTC ਦੀ ਘਟੀਆ ਮੈਨੇਜਮੈਂਟ ਮਰਦਾਬਾਦ! ਮੁਰਦਾਬਾਦ!
ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਪੱਕੀ ਭਰਤੀ ਦਾ ਪ੍ਰਬੰਧ ਕਰੋ! ਪ੍ਰਬੰਧ ਕਰੋ, ਪ੍ਰਬੰਧ ਕਰੋ!
ਮੇਰਾ ਨਾਮ ਰਵਿੰਦਰ ਸਿੰਘ, ਮੈਂ ਪੰਜਾਬ ਰੋਡਵੇਜ਼ ਪਨਬਸ PRTC contract worker union 2511 Bathinda depot ਤੋਂ ਪ੍ਰਧਾਨ ਹੈ ਜੀ।
ਅੱਜ ਕੀ ਮਾਮਲਾ?
ਜੋ ਅੱਜ ਦਾ ਪ੍ਰੋਗਰਾਮ ਹੈ, ਅਸੀਂ ਅੱਜ ਬਠਿੰਡਾ ਡਿਪੂ ਦੇ ਗੇਟ ਤੇ ਜਿਹੜਾ ਸਾਂਝੇ ਸਾਰੀਆਂ ਜਥੇਬੰਦੀਆਂ ਦੀ ਇਕੱਤਰ ਹੋ ਕੇ ਜਿਹੜੀ ਗੇਟ ਰੈਲੀ ਕਰ ਰਹੇ ਹਾਂ। ਵੈਸੇ ਸਾਰੇ ਪੰਜਾਬ ਦੇ ਡਿਪੂਆਂ ਦੇ ਗੇਟ ਤੇ ਅੱਜ ਗੇਟ ਰੈਲੀਆਂ ਹੋ ਰਹੀਆਂ ਹੈਗੀਆਂ, ਕਿਉਂਕਿ ਜਿਹੜੇ ਸਾਡੇ ਮੁਲਾਜ਼ਮ ਹੈ, ਪਿਛਲੇ ਲੰਮੇ ਸਮੇਂ ਤੋਂ ਇਸ ਅਦਾਰੇ 'ਚ ਪੰਜਾਬ ਰੋਡਵੇਜ਼ ਅਤੇ PRTC ਕੱਚੇ ਕੰਮ ਕਰਦੇ ਆ ਰਹੇ ਹੈ, ਜਿਨ੍ਹਾਂ ਦੀਆਂ ਜਿਹੜੇ ਕਿ ਬਹੁਤ ਹੀ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਦੇ ਆ ਰਹੇ ਹੈ। ਤੇ ਜਿਹੜੀ ਇਹ ਪੰਜਾਬ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਸੱਤਾ 'ਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੀ ਸੀ ਕਿ ਅਸੀਂ ਸੱਤਾ 'ਚ ਆਉਣ ਤੋਂ ਬਾਅਦ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਪੱਕੇ ਕਰ ਦਿਆਂਗੇ ਤੇ ਕਿਸੇ ਵੀ ਜਿਹੜਾ ਠੇਕੇਦਾਰੀ ਸਿਸਟਮ ਆ ਉਹਨੂੰ ਬੰਦ ਕਰ ਦਿਆਂਗੇ ਤੇ ਕੋਈ ਵੀ ਵਰਗ ਜਿਹੜਾ ਉਹ ਧਰਨਾ ਨਹੀਂ ਲਾਏਗਾ। ਪਰ ਬਿਲਕੁਲ ਇਸ ਦੇ ਉਲਟ ਹੋਇਆ ਜੀ। ਸਭ ਤੋਂ ਪਹਿਲਾਂ ਜਿਹੜਾ ਕੁਹਾੜਾ ਉਹ PRTC ਅਤੇ ਰੋਡਵੇਜ਼ ਦੇ ਜਿਹੜਾ ਅਦਾਰੇ ਤੇ ਚੱਲਿਆ। ਸਭ ਤੋਂ ਪਹਿਲਾਂ ਠੇਕੇਦਾਰੀ ਸਿਸਟਮ ਅਧੀਨ ਜਿਹੜੇ ਘੱਟ ਨਿਗੂਣੀਆਂ ਤਨਖਾਹਾਂ ਤੇ 8-8, 9-9 ਹਜ਼ਾਰ ਤੇ ਇਸ ਅਦਾਰੇ 'ਚ ਜਿਹੜੀ ਭਰਤੀ ਕੀਤੀ ਗਈ ਹੈ। ਤਾਂ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਹੈ, ਜਿਹੜੇ ਮੁੱਖ ਮੰਤਰੀ ਪੰਜਾਬ ਨੇ ਸਾਡੀਆਂ ਮੰਗਾਂ ਮੰਨ ਲਈਆਂ ਸੀ, ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਲੰਮੇ ਸਮੇਂ ਤੋਂ ਸਾਡੇ ਮੁਲਾਜ਼ਮ ਜਿਹੜੇ ਨਿਗੂਣੀਆਂ ਤਨਖਾਹਾਂ ਤੇ ਕੱਚੇ ਕੰਮ ਕਰਦੇ ਆ ਰਹੇ ਆ। ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਬਰਾਬਰ ਕੰਮ ਬਰਾਬਰ ਤਨਖਾਹ, ਉਹ ਲਾਗੂ ਨਹੀਂ ਕੀਤਾ ਜਾ ਰਿਹਾ। ਤੇ ਜਿਹੜੀ ਮੰਗ ਆ, ਆਮ ਲੋਕਾਂ ਦੀ ਮੰਗ ਜਿਹੜੀ ਅਸੀਂ ਕਰ ਰਹੇ ਹਾਂ ਕਿ 10,000 ਨਵੀਂ ਬੱਸ ਪੰਜਾਬ ਰੋਡਵੇਜ਼ ਹੈ ਤੇ PRTC ਦੇ ਬੇੜੇ 'ਚ ਪਾਈ ਜਾਵੇ, ਤਾਂ ਜੋ ਆਮ ਲੋਕਾਂ ਨੂੰ ਸਹੀ ਸਫ਼ਰ ਸਹੂਲਤ ਮਿਲ ਸਕੇ ਅਤੇ ਨਾਲ ਦੀ ਨਾਲ ਰੁਜ਼ਗਾਰ ਦੇ ਸਾਧਨ ਬਣ ਸਕਣ। ਪਰ ਇਹ ਸਰਕਾਰ ਹਰ ਪੱਖ ਤੋਂ ਫੇਲ ਹੁੰਦੀ ਨਜ਼ਰ ਆ ਰਹੀ ਹੈ। ਨਾ ਤਾਂ ਇਹ ਆਮ ਲੋਕਾਂ ਲਈ ਕੁਝ ਕਰ ਰਹੀ ਹੈ ਤੇ ਨਾ ਹੀ ਇਹ ਮੁਲਾਜ਼ਮ ਵਰਗ ਲਈ ਕੁਝ ਕਰ ਰਹੀ ਹੈ, ਜਿਸ ਦੇ ਰੋਸ ਵਜੋਂ ਅਸੀਂ 3 ਰੋਜ਼ਾ ਹੜਤਾਲ 9, 10 ਤੇ 11 ਜੁਲਾਈ 3 ਦਿਨ, 3 ਰੋਜ਼ਾ ਹੜਤਾਲ ਕਰਨ ਜਾ ਰਹੇ ਹਾਂ, ਜਿਸ ਦੀ ਤਿਆਰੀ ਵਜੋਂ ਅਸੀਂ ਅੱਜ ਜਿਹੜੀ ਗੇਟ ਰੈਲੀ ਕਰ ਰਹੇ ਹਾਂ ਤੇ ਆਪਦੇ ਵੱਡੇ ਇਕੱਠ ਨਾਲ ਸਰਕਾਰ ਅਤੇ ਮੈਨੇਜਮੈਂਟ ਦੇ ਕੰਨਾਂ ਤੱਕ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਅਸੀਂ ਹੜਤਾਲ ਲਈ ਤਿਆਰ ਬਰ ਤਿਆਰ ਹਾਂ। ਅਸੀਂ 3 ਦਿਨਾਂ ਦੀ ਹੜਤਾਲ ਪੂਰੇ ਜ਼ੋਰਾਂ ਸ਼ੋਰਾਂ ਨਾਲ ਕਰਾਂਗੇ।
ਕਿੱਥੇ ਕਿੱਥੇ ਹੋਵੇਗੀ ਹੜਤਾਲ ਤੇ ਕਿਹੜੇ ਕਿਹੜੇ?
ਸਮੂਹ ਪੰਜਾਬ ਰੋਡਵੇਜ਼ ਅਤੇ PRTC ਦੇ ਸਾਰੇ ਡਿਪੂਆਂ ਦੀ ਜਿਹੜੀ ਹੜਤਾਲ ਹੋਏਗੀ ਜੀ। 3 ਦਿਨ ਪੂਰਨ ਤੌਰ ਤੇ ਜਿਹੜੀਆਂ ਸਰਕਾਰੀ ਬੱਸਾਂ ਬੰਦ ਰਹਿਣਗੀਆਂ, ਕੋਈ ਵੀ ਬੱਸ ਜਿਹੜੀ ਸਰਕਾਰੀ ਬੱਸ ਰੋਡ ਤੇ ਨਜ਼ਰ ਨਹੀਂ ਆਵੇਗੀ। ਬਿਲਕੁਲ ਜੀ, ਪਨਬਸ ਤੇ ਪੰਜਾਬ ਰੋਡਵੇਜ਼ ਤੇ PRTC ਤਿੰਨੇ ਅਦਾਰੇ ਜਿਹੜੇ ਬਿਲਕੁਲ ਬੰਦ ਰਹਿਣਗੇ। ਕੋਈ ਵੀ ਸਰਕਾਰੀ ਬੱਸ 3 ਦਿਨਾਂ 'ਚ ਨਹੀਂ ਚੱਲੇਗੀ। 9 ਤਰੀਕ ਨੂੰ ਜਿਹੜੀ ਦੇਸ਼ ਵਿਆਪੀ ਹੜਤਾਲ ਹੈ, ਉਹਦਾ ਅਸੀਂ ਸਮਰਥਨ ਕਰ ਰਹੇ ਹਾਂ ਤੇ 10 ਤੇ 11 ਦੀ ਅਸੀਂ ਆਪਣੀ ਹੜਤਾਲ ਕਰ ਰਹੇ ਹਾਂ ਤੇ ਨਾਲ ਦੀ ਨਾਲ 10 ਤਰੀਕ ਨੂੰ ਵੱਡਾ ਪ੍ਰੋਗਰਾਮ ਵੱਡੇ ਇਕੱਠ ਨਾਲ ਅਸੀਂ ਮੁੱਖ ਮੰਤਰੀ ਪੰਜਾਬ ਉਹਨਾਂ ਦੇ ਜਿਹੜਾ ਰਿਹਾਇਸ਼ ਤੇ ਅੱਗੇ ਜਾ ਕੇ ਧਰਨਾ ਦੇਵਾਂਗੇ ਤੇ ਉਹਨਾਂ ਨੂੰ ਸਵਾਲ ਕਰਾਂਗੇ ਕਿ ਜਿਹੜੇ ਆਮ ਲੋਕਾਂ ਦੇ ਰੁਜ਼ਗਾਰ ਹੈ ਉਹਨਾਂ ਨੂੰ ਪੱਕਾ ਕਿਉਂ ਨਹੀਂ ਕੀਤਾ ਜਾ ਰਿਹਾ ਤੇ ਆਮ ਲੋਕਾਂ ਦੀ ਮੰਗ ਹੈ ਉਹਨਾਂ ਨੂੰ ਮੰਨਿਆ ਨਹੀਂ ਜਾ ਰਿਹਾ।